ਇਹ ਸਾਡੇ ਸ਼ਾਮ ਕੌਸ਼ਲ, ਸਾਡੇ ਪੁਰਾਣੇ ਵਿਦਿਆਰਥੀ ਹੋਣਹਾਰ ਤੇ ਅੱਜ ਇਹ ਇਸ ਸਥਾਨ 'ਤੇ ਆਪ ਵੀ ਪੁੱਜੇ ਤੇ ਪਰਿਵਾਰ ਨੂੰ ਵੀ ਲੈ ਗਏ। ਇਹਨਾਂ ਦੀ ਜਿਹੜੀ ਉਪਲਬਧੀ ਹੈ, ਸਾਨੂੰ ਇਸ 'ਤੇ ਫਖਰ ਹੈ।
ਇਹ ਸਭ ਤੁਹਾਡੇ ਆਸ਼ੀਰਵਾਦਾਂ ਨਾਲ।
ਇਹਨਾਂ ਨੇ ਸਾਡਾ ਹੀ ਨਹੀਂ, ਸਾਰੇ ਜ਼ਿਲ੍ਹੇ ਦਾ, ਸਾਰੇ ਪੰਜਾਬ ਦਾ ਮਾਣ ਵਧਾਇਆ ਇਹਨਾਂ ਨੇ। ਸਾਡੀ ਇਹ ਦੁਆ ਹੈ, ਇਹ ਸਾਰੇ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਪਰਮਾਤਮਾ ਅੰਗ ਸੰਗ ਸਹਾਈ ਹੋਵੇ ਔਰ ਹੋਰ ਜ਼ਿਆਦਾ ਮੱਲਾਂ ਮਾਰਨ। ਬਹੁਤ ਖੁਸ਼ੀ ਹੈ, ਖੁਸ਼ ਰਹੋ, ਖੁਸ਼ ਰਹੋ।
ਅੱਜ ਦਾ ਦਿਨ ਤਾਂ ਮੇਰੇ ਲਈ ਸਪੈਸ਼ਲ, ਮਤਲਬ ਮੈਂ ਪ੍ਰੋਫੈਸਰ ਗਿੱਲ ਹੁਣਾਂ ਦਾ ਆਸ਼ੀਰਵਾਦ ਮੈਨੂੰ ਮਿਲਿਆ ਤੇ 71, 72, 73, 74 ਚ ਮੈਂ ਇਹਨਾਂ ਕੋਲੋਂ ਇਕਨੋਮਿਕਸ ਪੜ੍ਹੀ ਇੱਥੇ ਗਵਰਨਮੈਂਟ ਕਾਲਜ ਟਾਂਡੇ 'ਚ।
ਉਹ ਮਹਾਰਾਜ, ਮਿਹਰਬਾਨੀ ਜੀ, ਮਿਹਰਬਾਨੀ, ਧੰਨਵਾਦ, ਧੰਨਵਾਦ।
ਤੇ ਮਤਲਬ ਵੀ ਜਦੋਂ ਮੈਂ ਹੁਣ ਪੰਜਾਬ ਆਉਣਾ ਸੀ ਤੇ ਮੇਰੇ ਲਈ ਸਾਰਿਆਂ ਤੋਂ ਐਕਸਾਈਟਿੰਗ ਇਹ ਸੀ ਵੀ ਮੈਂ ਐਤਕੀ ਪ੍ਰੋਫੈਸਰ ਗਿੱਲ ਹੁਣਾਂ ਨੂੰ ਮਿਲ ਕੇ ਆਉਣਾ।
ਉਹ
ਤੇ ਉਹ ਰੱਬ ਕਹਿੰਦੇ ਨਾ, ਜਿਹੜਾ ਮਨ 'ਚ ਹੋਵੇ ਚਾਹ ਤਾਂ ਪੂਰੀ ਵੀ ਕਰ ਦਿੰਦਾ, ਤੇ ਰੱਬ ਨੇ ਉਹ ਚਾਹ ਪੂਰੀ ਕੀਤੀ। ਅੱਜ ਮੈਂ ਇਹਨਾਂ ਸਾਹਮਣੇ, ਕੱਲ੍ਹ ਮੈਂ ਰਾਤੀ ਆਇਆ ਬੰਬੇ ਤੋਂ, ਅੱਜ ਇਹਨਾਂ ਸਾਹਮਣੇ ਬੈਠਾ ਤੇ ਮੇਰੇ ਲਈ ਬਹੁਤ ਹੀ ਮਤਲਬ ਵੀ ਕਹਿੰਦੇ ਰੱਬ ਦਾ ਰੂਪ ਹੀ ਇਹ, ਤੇ ਬੜਾ ਅੱਛਾ ਲੱਗਦਾ ਪਿਆ ਮੈਨੂੰ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਧੰਨਵਾਦ।
ਜਿੰਨਾ ਰੱਬ ਦਾ ਸ਼ੁਕਰ ਕਰਾਂ ਉਨਾ ਘੱਟ ਆ।
ਖੁਸ਼ ਰਹੋ, ਤੰਦਰੁਸਤ ਰਹੋ, ਤਰੱਕੀ ਕਰੋ।
ਬਸ ਆ ਦੇਖੋ ਆ ਇਹ ਬਲੇਸਿੰਗਸ ਮਤਲਬ ਇੱਦਾਂ ਰੱਬ ਦੀਆਂ ਇਹਨਾਂ ਥਰੂ ਮੈਨੂੰ ਆਉਣ ਡਈਆਂ, ਤੇ ਮੈਂ ਐਤਕੀ ਇੰਨਾ ਰਿਚ ਹੋ ਕੇ, ਸੋ ਸਵੀਟ, ਸੋ ਸਵੀਟ, ਤੇ ਮੈਂ ਇੰਨਾ ਰਿਚ ਹੋ ਕੇ ਇੱਥੋਂ ਜਾਊਂਗਾ ਇਹ ਬਲੇਸਿੰਗਸ ਦੇ ਨਾਲ ਹੁਣ।
ਇਹ ਤਾਂ ਸਦਾ ਰਹਿਣੀ ਹੈ ਜੀ, ਨਾਲ ਹੀ ਰਹਿੰਦੀਆਂ ਹੁੰਦੀਆਂ ਸੀ। ਇਹ ਸੰਬੰਧ ਹੀ ਇੱਦਾਂ ਦਾ ਹੈ ਟੀਚਰ ਤੇ ਟੌਟ ਦਾ।
ਬਸ ਬਸ ਇਹੀ ਗਿੱਲ ਸਾਹਿਬ, ਬਸ ਇਹ ਚੀਜ਼ਾਂ ਜਿਹੜੀਆਂ ਨਾ ਇਹ ਮੇਰੇ ਨਾਲ ਜਾਣੀਆਂ, ਇਹ ਤੁਹਾਡਾ ਗ੍ਰੇਟਨੈਸ ਤੁਹਾਡੀ, ਤੁਹਾਡੇ ਤੋਂ ਸਿੱਖਣ ਨੂੰ ਇੰਨਾ ਮਿਲਣਾ।
ਤੁਸੀਂ ਯਾਦ ਕੀਤਾ, ਇਹ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
Feel so humbled, thank you.
ਇਹ ਸਾਡੇ ਸ਼ਾਮ ਕੌਸ਼ਲ, ਸਾਡੇ ਪੁਰਾਣੇ ਵਿਦਿਆਰਥੀ ਹੋਣਹਾਰ ਤੇ ਅੱਜ ਇਹ ਇਸ ਸਥਾਨ 'ਤੇ ਆਪ ਵੀ ਪੁੱਜੇ ਤੇ ਪਰਿਵਾਰ ਨੂੰ ਵੀ ਲੈ ਗਏ। ਇਹਨਾਂ ਦੀ ਜਿਹੜੀ ਉਪਲਬਧੀ ਹੈ, ਸਾਨੂੰ ਇਸ 'ਤੇ ਫਖਰ ਹੈ।
ਇਹ ਸਭ ਤੁਹਾਡੇ ਆਸ਼ੀਰਵਾਦਾਂ ਨਾਲ।
ਇਹਨਾਂ ਨੇ ਸਾਡਾ ਹੀ ਨਹੀਂ, ਸਾਰੇ ਜ਼ਿਲ੍ਹੇ ਦਾ, ਸਾਰੇ ਪੰਜਾਬ ਦਾ ਮਾਣ ਵਧਾਇਆ ਇਹਨਾਂ ਨੇ। ਸਾਡੀ ਇਹ ਦੁਆ ਹੈ, ਇਹ ਸਾਰੇ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਪਰਮਾਤਮਾ ਅੰਗ ਸੰਗ ਸਹਾਈ ਹੋਵੇ ਔਰ ਹੋਰ ਜ਼ਿਆਦਾ ਮੱਲਾਂ ਮਾਰਨ। ਬਹੁਤ ਖੁਸ਼ੀ ਹੈ, ਖੁਸ਼ ਰਹੋ, ਖੁਸ਼ ਰਹੋ।
ਅੱਜ ਦਾ ਦਿਨ ਤਾਂ ਮੇਰੇ ਲਈ ਸਪੈਸ਼ਲ, ਮਤਲਬ ਮੈਂ ਪ੍ਰੋਫੈਸਰ ਗਿੱਲ ਹੁਣਾਂ ਦਾ ਆਸ਼ੀਰਵਾਦ ਮੈਨੂੰ ਮਿਲਿਆ ਤੇ 71, 72, 73, 74 ਚ ਮੈਂ ਇਹਨਾਂ ਕੋਲੋਂ ਇਕਨੋਮਿਕਸ ਪੜ੍ਹੀ ਇੱਥੇ ਗਵਰਨਮੈਂਟ ਕਾਲਜ ਟਾਂਡੇ 'ਚ।
ਉਹ ਮਹਾਰਾਜ, ਮਿਹਰਬਾਨੀ ਜੀ, ਮਿਹਰਬਾਨੀ, ਧੰਨਵਾਦ, ਧੰਨਵਾਦ।
ਤੇ ਮਤਲਬ ਵੀ ਜਦੋਂ ਮੈਂ ਹੁਣ ਪੰਜਾਬ ਆਉਣਾ ਸੀ ਤੇ ਮੇਰੇ ਲਈ ਸਾਰਿਆਂ ਤੋਂ ਐਕਸਾਈਟਿੰਗ ਇਹ ਸੀ ਵੀ ਮੈਂ ਐਤਕੀ ਪ੍ਰੋਫੈਸਰ ਗਿੱਲ ਹੁਣਾਂ ਨੂੰ ਮਿਲ ਕੇ ਆਉਣਾ।
ਉਹ
ਤੇ ਉਹ ਰੱਬ ਕਹਿੰਦੇ ਨਾ, ਜਿਹੜਾ ਮਨ 'ਚ ਹੋਵੇ ਚਾਹ ਤਾਂ ਪੂਰੀ ਵੀ ਕਰ ਦਿੰਦਾ, ਤੇ ਰੱਬ ਨੇ ਉਹ ਚਾਹ ਪੂਰੀ ਕੀਤੀ। ਅੱਜ ਮੈਂ ਇਹਨਾਂ ਸਾਹਮਣੇ, ਕੱਲ੍ਹ ਮੈਂ ਰਾਤੀ ਆਇਆ ਬੰਬੇ ਤੋਂ, ਅੱਜ ਇਹਨਾਂ ਸਾਹਮਣੇ ਬੈਠਾ ਤੇ ਮੇਰੇ ਲਈ ਬਹੁਤ ਹੀ ਮਤਲਬ ਵੀ ਕਹਿੰਦੇ ਰੱਬ ਦਾ ਰੂਪ ਹੀ ਇਹ, ਤੇ ਬੜਾ ਅੱਛਾ ਲੱਗਦਾ ਪਿਆ ਮੈਨੂੰ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਧੰਨਵਾਦ।
ਜਿੰਨਾ ਰੱਬ ਦਾ ਸ਼ੁਕਰ ਕਰਾਂ ਉਨਾ ਘੱਟ ਆ।
ਖੁਸ਼ ਰਹੋ, ਤੰਦਰੁਸਤ ਰਹੋ, ਤਰੱਕੀ ਕਰੋ।
ਬਸ ਆ ਦੇਖੋ ਆ ਇਹ ਬਲੇਸਿੰਗਸ ਮਤਲਬ ਇੱਦਾਂ ਰੱਬ ਦੀਆਂ ਇਹਨਾਂ ਥਰੂ ਮੈਨੂੰ ਆਉਣ ਡਈਆਂ ਤੇ ਮੈਂ ਐਤਕੀ ਇੰਨਾ ਰਿਚ ਹੋ ਕੇ, ਸੋ ਸਵੀਟ, ਸੋ ਸਵੀਟ, ਤੇ ਮੈਂ ਇੰਨਾ ਰਿਚ ਹੋ ਕੇ ਇੱਥੋਂ ਜਾਊਂਗਾ ਇਹ ਬਲੇਸਿੰਗਸ ਦੇ ਨਾਲ ਨਾਲ।
ਇਹ ਤਾਂ ਸਦਾ ਰਹਿਣੀ ਹੈ ਜੀ, ਨਾਲ ਹੀ ਰਹਿੰਦੀਆਂ ਹੁੰਦੀਆਂ। ਇਹ ਸੰਬੰਧ ਹੀ ਇੱਦਾਂ ਦਾ ਹੈ ਟੀਚਰ ਤੇ ਟੌਟਰ ਦਾ।
ਬਸ ਇਹੀ ਗਿੱਲ ਸਾਹਿਬ, ਬਸ ਇਹ ਚੀਜ਼ਾਂ ਜਿਹੜੀਆਂ ਨਾ ਇਹ ਮੇਰੇ ਨਾਲ ਜਾਣੀਆਂ, ਤੁਹਾਡਾ ਗ੍ਰੇਟਨੈਸ ਤੁਹਾਡੇ ਤੋਂ ਸਿੱਖਣ ਨੂੰ ਇੰਨਾ ਮਿਲਣਾ।
ਤੁਸੀਂ ਯਾਦ ਕੀਤਾ, ਇਹ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
My feel so humbled. Thank you.